ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਮੇਰੇ ਚੈਨਲ ਤੇ। ਅੱਜ ਆਪ ਜੀ ਨੂੰ ਇੱਕ ਗੁਰਬਾਣੀ ਦੀ ਜੋ ਪੰਕਤੀ ਹੈ, ਉਸ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਵਿਚਾਰ ਵਟਾਂਦਰਾ ਕਰਨ ਤੋਂ ਪਹਿਲਾਂ ਜੇਕਰ ਆਪ ਜੀ ਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਰੀ ਹੀ ਸਤਿਕਾਰਯੋਗ ਹੈ, ਪਰ ਬਾਣੀ ਦਾ ਜਿਸ ਨੂੰ ਗਿਆਨ ਹੋ ਗਿਆ, ਜੋ ਬਾਣੀ ਮੁਤਾਬਕ ਆਪਣੇ ਜੀਵਨ ਨੂੰ ਢਾਲਣ ਲੱਗ ਗਿਆ, ਜਿਸ ਦਾ ਜੀਵਨ ਗੁਰਬਾਣੀ ਮੁਤਾਬਕ ਚੱਲਣ ਲੱਗ ਗਿਆ, ਉਸ ਦਾ ਜੀਵਨ ਹੀ ਫਿਰ ਬਦਲਦਾ ਹੈ। ਪਰ ਜੋ ਕੇਵਲ ਕਰਮਕਾਂਡ ਦੇ ਵਿੱਚ, ਜਿਵੇਂ ਅਸੀਂ ਸੁਣਦੇ ਹਾਂ ਕਿ ਮੈਂ ਪੰਜ ਪਾਠ ਕਰ ਲਏ, 10 ਪਾਠ ਕਰ ਲਏ, ਇਸ ਨਾਲ ਕੋਈ ਵੀ ਤਬਦੀਲੀ ਨਹੀਂ ਆਉਂਦੀ। ਹਾਂ, ਬਾਹਰ ਦੀ ਤਬਦੀਲੀ ਹੋ ਸਕਦੀ ਹੈ, ਪਰ ਅੰਦਰ ਦੀ ਜੋ ਤਬਦੀਲੀ ਹੈ, ਜੋ ਜੀਵਨ ਬਦਲਦਾ ਹੈ ਜਿਸ ਤੋਂ, ਉਸ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਇਸੇ ਨੂੰ ਗੁਰਬਾਣੀ ਕਹਿ ਰਹੀ ਹੈ ਕਿ ਕਿਆ ਪੜੀਏ, ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਕਿਆ ਤੂੰ ਪੜ੍ਹਦਾ ਹੈ, ਕਿਆ ਤੂੰ ਸੁਣਦਾ ਹੈ? ਪੜ੍ਹ ਵੀ ਰਿਹਾ ਹੈ ਤੇ ਸੁਣ ਵੀ ਰਿਹਾ ਹੈ। ਕਿਆ ਪੜੀਏ, ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਕਿਆ ਵੇਦਾਂ ਦਾ ਤੂੰ ਪਾਠ ਕਰਦਾ ਹੈ, ਪੁਰਾਣਾਂ ਦਾ ਤੂੰ ਪਾਠ ਕਰਦਾ ਹੈ, ਸੁਣਦਾ ਹੈ। ਪਰ ਮਹਾਰਾਜ ਕਹਿੰਦੇ ਹਨ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇਕਰ ਤੇਰੇ ਅੰਦਰ ਸਹਿਜ ਹੀ ਨਾ ਆਇਆ, ਜੇਕਰ ਤੇਰੇ ਅੰਦਰ ਟਿਕਾਅ ਹੀ ਨਾ ਆਇਆ, ਫਿਰ ਇਹੋ ਜਿਹੇ ਪੜ੍ਹੇ ਦਾ ਤੇ ਇਹੋ ਜਿਹੇ ਗੁਣਗੁਣਾਉਣ ਦਾ ਕੀ ਫਾਇਦਾ? ਗੁਰਬਾਣੀ ਉਦੋਂ ਤੱਕ ਸਾਡੇ ਜੀਵਨ ਦੇ ਵਿੱਚ ਅਸਰ ਨਹੀਂ ਕਰਦੀ, ਜਦੋਂ ਤੱਕ ਅਸੀਂ ਉਸ ਨੂੰ ਮੰਨਦੇ ਨਹੀਂ। ਗੁਰਬਾਣੀ ਦੇ ਵਿੱਚ ਹੀ ਫੁਰਮਾਨ ਹੈ ਕਿ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਮੰਨੇ ਦੀ ਗਤ ਕਹੀ ਨਹੀਂ ਜਾ ਸਕਦੀ, ਜਿਹੜਾ ਮੰਨ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਨੇ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਐਵੇਂ ਦਾ ਪੜ੍ਹਨਾ, ਐਵੇਂ ਦਾ ਗੁਣਨਾ, ਐਵੇਂ ਦੇ ਪਾਠ ਕਰਨਾ, ਅਸੀਂ ਲੋਕਾਂ ਦੇ ਪਿੱਛੇ ਲੱਗ ਕੇ ਫਲਾਣੇ ਨੇ ਮੈਨੂੰ ਇਹ ਕਹਿ ਦਿੱਤਾ ਵੀ ਇਹ ਮੈਂ ਇੰਨੇ ਪਾਠ ਕਰ ਲਏ, ਮੈਂ 10 ਪਾਠ ਕਰ ਲਏ, 20 ਪਾਠ ਕਰ ਲਏ। ਮੈਂ ਇਹ ਨਹੀਂ ਕਹਿ ਰਿਹਾ ਪਾਠ ਕਰਨੇ ਨਹੀਂ ਚਾਹੀਦੇ, ਚਾਹੀਦੇ ਹਨ, ਪਰ ਉਸ ਪਾਠ ਦੇ ਨਾਲ ਇਹੋ ਜਿਹੇ ਤਰੀਕੇ ਨਾਲ ਤੂੰ ਪਾਠ ਕਰ ਕਿ ਉਹ ਪਾਠ ਤੇਰਾ ਜੀਵਨ ਬਦਲ ਦੇ, ਤੇਰੇ ਅੰਦਰ ਦੀ ਕਿਰਿਆ ਬਦਲ ਦੇਵੇ, ਤੇਰੇ ਅੰਦਰ ਤੋਂ ਤੈਨੂੰ ਸ਼ਾਂਤ ਕਰ ਦੇਵੇ।
ਅੰਦਰ ਤੋਂ ਸ਼ਾਂਤ, ਅੰਦਰ ਤੋਂ ਬੁਰਾਈਆਂ ਨੂੰ ਦੂਰ ਕਰ ਦੇਵੇ, ਅੰਦਰ ਤੋਂ ਚਿੰਤਾਵਾਂ ਨੂੰ ਖਤਮ ਕਰ ਦੇਵੇ। ਇਸ ਤਰੀਕੇ ਦੇ ਨਾਲ ਤੁਸੀਂ ਪਾਠ ਕਰਨਾ ਹੈ। ਪਰ ਇਹੋ ਜਿਹਾ ਪਾਠ ਕਰਨ ਦਾ ਕੀ ਫਾਇਦਾ ਜਿਸ ਦੇ ਨਾਲ ਸਾਡੇ ਅੰਦਰ ਸਹਿਜ ਹੀ ਨਾ ਮਿਲਿਆ। ਅਸੀਂ 2 ਸੈਕਿੰਡ ਦੇ ਲਈ ਕਿਸੇ ਨੇ ਸਾਨੂੰ ਕੁਝ ਕਹਿ ਦਿੱਤਾ, ਅਸੀਂ 24 ਘੰਟੇ ਲਈ ਬੇਚੈਨ ਹੋ ਜਾਂਦੇ ਹਾਂ। ਬੇਚੈਨ ਵੀ ਹੋ ਜਾਂਦੇ ਹਾਂ ਤੇ ਸਾਡੇ ਅੰਦਰ ਕ੍ਰੋਧ ਆ ਜਾਂਦਾ ਹੈ, ਫਿਰ ਅਸੀਂ ਬੁਰਾ ਭਲਾ ਬੋਲਦੇ ਹਾਂ। ਪਰ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੇ ਅੰਦਰ ਫਿਰ ਇਹ ਚੀਜ਼ਾਂ ਨਹੀਂ ਆਉਂਦੀਆਂ, ਕਿਉਂਕਿ ਨਾਮ ਹੈ ਜੋ ਪ੍ਰੋਟੈਕਸ਼ਨ ਕਰਦਾ ਹੈ। ਨਾਮ ਸਾਡੇ ਮਨ ਨੂੰ ਟਿਕਾਣ ਦੇ ਵਿੱਚ ਮਦਦ ਕਰਦਾ ਹੈ। ਇਸੇ ਨੂੰ ਗੁਰਬਾਣੀ ਕਹਿ ਰਹੀ ਹੈ, ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਪਰਮਾਤਮਾ ਦਾ ਨਾਮ ਜਪ। ਜੇਕਰ ਨਾਮ ਨਹੀਂ ਜਪਦਾ ਤੇ ਨਾਮ ਨੂੰ ਸੁਣਦਾ ਨਹੀਂ, ਤਾਂ ਸਹਿਜ ਮਿਲਣਾ ਬਹੁਤ ਮੁਸ਼ਕਿਲ ਹੈ। ਗੁਰਬਾਣੀ ਨੂੰ ਪੜ੍ਹ ਕੇ ਇਸ ਤਰੀਕੇ ਦੇ ਨਾਲ ਪੜ੍ਹ ਕਿ ਗੁਰਬਾਣੀ ਨੂੰ ਪੜ੍ਹਦਿਆਂ ਹੀ ਤੇਰਾ ਸਰੀਰ ਹੈ ਜੋ ਹਰਕਤ ਦੇ ਵਿੱਚ ਆ ਜਾਏ, ਤੇਰੇ ਲੂੰ ਕੰਡੇ ਹਨ ਜੋ ਖੜ੍ਹੇ ਹੋਣ ਲੱਗ ਜਾਣ। ਇਹੋ ਜਿਹੇ ਤਰੀਕੇ ਦੇ ਨਾਲ ਤੂੰ ਗੁਰਬਾਣੀ ਨੂੰ ਪੜ੍ਹ, ਗੁਰਬਾਣੀ ਨੂੰ ਗਾ ਤੇ ਜਪ। ਜਿਵੇਂ ਅਸੀਂ ਇਕਾਂਤ ਦੇ ਵਿੱਚ ਬੈਠਦੇ ਹਾਂ ਜਾਂ ਕਿਤੇ ਜਾ ਰਹੇ ਹਾਂ, ਉੱਚੀ ਉੱਚੀ ਆਪਣੀ ਮਸਤੀ ਦੇ ਵਿੱਚ ਗੁਰਬਾਣੀ ਨੂੰ ਗਾ ਤੇ ਗੁਰਬਾਣੀ ਨੂੰ ਸੁਣ, ਫਿਰ ਤੇਰਾ ਜੀਵਨ ਹੈ ਜੋ ਪਲਟੀ ਖਾ ਜਾਏਗਾ। ਗਾਣ ਦੇ ਨਾਲ ਹੀ ਗਾਵੀਐ ਸੁਣੀਐ ਮਨ ਰਖੀਐ ਭਾਉ। ਗਾਣ ਦੇ ਨਾਲ ਹੀ ਗੁਰਬਾਣੀ ਹੈ ਜੋ ਗਾਇਨ ਕਰਨ ਦੇ ਨਾਲ, ਬੇਸ਼ੱਕ ਤੇਰੇ ਕੋਲ ਹਾਰਮੋਨੀਅਮ ਹੈ ਜਾਂ ਨਹੀਂ ਹੈ, ਕੋਈ ਸਾਜ਼ ਹੈ ਜਾਂ ਨਹੀਂ ਹੈ, ਪਰ ਤੂੰ ਆਪਣੀ ਮਸਤੀ ਦੇ ਵਿੱਚ ਗਾ। ਇਹੋ ਜਿਹੀ ਮਸਤੀ ਦੇ ਵਿੱਚ ਗਾ ਕਿ ਤੇਰੇ ਮਨ ਦੇ ਵਿੱਚ ਤਰੰਗਾਂ, ਮਨ ਦੇ ਵਿੱਚੋਂ ਇੱਛਾਵਾਂ, ਮਨ ਦੇ ਵਿੱਚੋਂ ਚਿੰਤਾਵਾਂ ਸਾਰੀਆਂ ਖਤਮ ਹੋ ਜਾਣ। ਜੇ ਤੂੰ ਪਰਮਾਤਮਾ ਦੀ ਬੰਦਗੀ ਸੰਸਾਰ ਵਾਸਤੇ ਨਹੀਂ, ਅਸੀਂ ਕੀ ਕਰਦੇ ਹਾਂ? ਅੱਜ ਅਸੀਂ ਪਾਠ ਕਰਦੇ ਹਾਂ ਤੇ 10 ਇੱਛਾਵਾਂ ਸਾਡੇ ਅੰਦਰ ਪੈਦਾ ਹੋ ਜਾਂਦੀਆਂ ਹਨ। ਪਰ ਪਰਮਾਤਮਾ ਵਾਸਤੇ ਗਾ, ਪਰਮਾਤਮਾ ਦੀ ਪ੍ਰਾਪਤੀ ਲਈ ਗਾ। ਲਕਸ਼ ਹੈ ਜੋ ਪਰਮਾਤਮਾ ਨੂੰ ਰੱਖ।
ਜਦੋਂ ਤੂੰ ਇਸ ਤਰ੍ਹਾਂ ਕਰਕੇ ਗੁਰਬਾਣੀ ਦਾ ਗਾਇਨ ਕਰੇਗਾ, ਗੁਰਬਾਣੀ ਦਾ ਜਪ ਕਰੇਗਾ, ਫਿਰ ਤੇਰੇ ਅੰਦਰੋਂ ਚਿੰਤਾਵਾਂ ਖਤਮ ਹੋ ਜਾਣਗੀਆਂ। ਅੰਮ੍ਰਿਤ ਵੇਲੇ ਜਾਗ ਕੇ 10 ਮਿੰਟ, 15 ਮਿੰਟ ਪਹਿਲਾਂ ਵਾਹਿਗੁਰੂ ਮੰਤਰ ਦਾ ਜਾਪ। ਜੇਕਰ ਤੂੰ ਅੰਮ੍ਰਿਤ ਵੇਲੇ ਜਾਗਣ ਲੱਗ ਗਿਆ, 10-15 ਦਿਨਾਂ ਦੇ ਵਿੱਚ ਹੀ ਤੇਰਾ ਜੀਵਨ ਹੈ ਜੋ ਪਲਟੀ ਖਾ ਜਾਏਗਾ। ਤੇਰੀ ਬਾਹਰ ਦੀਆਂ ਇੱਛਾਵਾਂ ਵੀ ਆਪਣੇ ਆਪ ਪੂਰੀਆਂ ਹੋ ਜਾਣਗੀਆਂ, ਤੇਰੇ ਅੰਦਰ ਤੋਂ ਵੀ ਫਿਰ ਤੈਨੂੰ ਸਹਿਜ ਮਿਲਣਾ ਸ਼ੁਰੂ ਹੋ ਜਾਏਗਾ। ਸਹਿਜ ਦੇ ਵਿੱਚ ਆ ਜਾਏਗਾ, ਇਕਾਂਤ ਦੇ ਵਿੱਚ ਆ ਜਾਏਗਾ। ਹਾਲੇ ਤਾਂ ਸਾਡੇ ਅੰਦਰ ਵਿਚਾਰਾਂ ਦਾ ਪ੍ਰਵਾਹ ਬਹੁਤ ਚੱਲ ਰਿਹਾ ਹੈ, ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੈ ਅੰਦਰ, ਕਿਉਂਕਿ ਮਨ ਬੋਲ ਰਿਹਾ ਹੈ। ਮਨ ਚੁੱਪ ਉਦੋਂ ਕਰੇਗਾ ਜਦੋਂ ਮਨ ਵਰਤਮਾਨ ਵਿੱਚ ਆ ਜਾਏਗਾ, ਮਨ ਪ੍ਰੈਜ਼ੈਂਟ ਦੇ ਵਿੱਚ ਆ ਜਾਏਗਾ, ਉਦੋਂ ਤੇਰਾ ਮਨ ਹੈ ਜੋ ਚੁੱਪ ਹੋਏਗਾ। ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਕੇ 10 ਤੋਂ 15 ਮਿੰਟ ਵਾਹਿਗੁਰੂ ਵਾਹਿਗੁਰੂ ਨੂੰ ਜਪਣਾ ਤੇ ਉਸ ਤੋਂ ਬਾਅਦ ਮੂਲ ਮੰਤਰ ਨੂੰ ਜਪਣਾ ਤੇ ਉਸ ਨੂੰ ਸੁਣਨਾ, ਉੱਚੀ ਉੱਚੀ ਗਾਣਾ, ਉੱਚੀ ਧੁਨੀ ਉਚਾਰ ਕੇ ਉਸ ਨੂੰ ਗਾ ਤੇ ਉਸ ਨੂੰ ਸੁਣ। ਫਿਰ ਤੇਰੇ ਦੁੱਖ ਕਲੇਸ਼, ਸਾਰੀਆਂ ਇੱਛਾਵਾਂ, ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।